ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ ਭਾਗ ਇੱਕ ਸੌ ਇਕਿਆਸੀ। ਦੋ ਸੌ ਉਨਤਾਲੀ ਸਾਲ ਗੁਰੂ ਨਾਨਕ ਜੀ ਦੇ ਨਾਲ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਦਸ ਦਿਨ ਤੋਂ ਸਿੱਖ ਜਗਤ ਨੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ ਵਿਚਾਰਿਆ, ਸਮਝਿਆ ਤੇ ਧੰਨ ਧੰਨ ਕਿਹਾ, ਧੰਨ ਧੰਨ ਕਿਹਾ। ਕਮਾਲ ਦੇ ਸਾਹਿਬਜ਼ਾਦੇ ਸਨ ਜਿਨ੍ਹਾਂ ਨੇ ਇਤਨੀ ਨਿਡਰਤਾ, ਧਰਮੀ ਹੋਣ ਦਾ ਪੂਰਾ ਸਬੂਤ ਦੇ ਦਿੱਤਾ। ਉਮਰਾਂ ਦਾ ਕੋਈ ਹਿਸਾਬ ਨਹੀਂ ਸਿੱਖੀ ਦੇ ਵਿੱਚ। ਗੁਰੂ ਪੰਜ ਸਾਲ ਦਾ ਵੀ ਹੋ ਸਕਦਾ, ਗੁਰੂ ਬਹੱਤਰ ਸਾਲ ਦਾ ਵੀ ਹੋ ਸਕਦਾ। ਇਹ ਤਾਂ ਮਨ ਦੀ ਪਵਿੱਤਰਤਾ 'ਤੇ ਖੜਦਾ ਹੈ। ਗੁਰੂ ਦਾ ਹੋਣਾ, ਸੱਚੇ ਗੁਰੂ ਦਾ ਬਣਨਾ ਮਨ ਦੀ ਪੂਰੀ ਪਵਿੱਤਰਤਾ 'ਤੇ ਆਧਾਰਿਤ ਹੈ। ਅਸੀਂ ਨਾਲ ਹੀ ਕਹਿੰਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਧਰਮ ਨੂੰ ਮਾਨਤਾ ਦੇਣ ਵਾਲੇ ਧਰਮੀ ਸੱਚ ਸਰੂਪ, ਵਾਹਿਗੁਰੂ ਦਾ ਸਰੂਪ ਗੁਰੂ ਗੋਬਿੰਦ ਸਿੰਘ ਜਿਹਾ ਨਾ ਕੋਈ ਸੰਸਾਰ 'ਤੇ ਹੋਇਆ ਹੈ, ਨਾ ਕੋਈ ਹੋਵੇਗਾ। ਜਿਵੇਂ ਕਿ ਪਰਮਾਤਮਾ ਆਪ ਵਿਚਰ ਰਿਹਾ ਹੈਗਾ ਸੀ ਇਸ ਧਰਤੀ 'ਤੇ, ਪਰਮਾਤਮਾ ਵਿਚਰ ਰਿਹਾ ਸੀ ਤੇ ਕਰਤੱਵ ਕਰ ਰਿਹਾ ਸੀ, ਸੱਚ ਦੇ ਕਰਤੱਵ, ਸੱਚ ਦੇ ਦੁਨੀਆ ਨੂੰ ਸੱਚ ਦਾ ਰਾਹ ਦਿਖਾ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜਿਹਾ ਕੋਈ ਨਹੀਂ ਸੀ, ਕੋਈ ਨਹੀਂ। ਅਧਰਮੀਆਂ ਨੇ ਧਰਮ ਦੀਆਂ ਝੂਠੀਆਂ ਸਹੁੰਆਂ ਚੱਕ ਕੇ ਕਿਲ੍ਹੇ 'ਚੋਂ ਜਾਣ ਲਈ ਕਿਹਾ ਕਿ ਅਸੀਂ ਵਾਰ ਨਹੀਂ ਕਰਾਂਗੇ, ਤਾਂ ਗੁਰੂ ਸਾਹਿਬ ਨੇ ਉਹਨਾਂ ਦੇ ਧਰਮ ਦੀ ਇੱਜ਼ਤ ਰੱਖੀ ਤੇ ਕਿਲ੍ਹਾ ਛੱਡ ਦਿੱਤਾ। ਪਰ ਉਹਨਾਂ ਬੇਈਮਾਨਾਂ ਨੇ ਪਿੱਛਾ ਕਰਕੇ ਗੁਰੂ ਸਾਹਿਬ ਫੌਜਾਂ ਦਾ ਬਹੁਤ ਨੁਕਸਾਨ ਹੋਇਆ। ਚਮਕੌਰ ਦੀ ਗੜ੍ਹੀ 'ਚ ਦੋਵੇਂ ਸਾਹਿਬਜ਼ਾਦੇ ਧਰਮ ਹੇਤ ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ। ਛੋਟੇ ਸਾਹਿਬਜ਼ਾਦਿਆਂ ਨੇ ਧਰਮ ਹੇਤ ਚਮ ਸਰਹੰਦ ਵਿਖੇ ਆਪਣੇ ਆਪ ਨੂੰ ਦੀਵਾਰਾਂ ਵਿੱਚ ਚਿਣਵਾ ਲਿਆ, ਪਰ ਹਾਰ ਨਹੀਂ ਮੰਨੀ, ਅਧਰਮੀ ਨਹੀਂ ਬਣੇ, ਸਿੱਖੀ ਸਿਦਕ ਨਹੀਂ ਹਾਰਿਆ, ਸੱਚ ਨੂੰ ਨਹੀਂ ਹਾਰਿਆ। ਫਿਰ Guru Gobind Singh Ji ਨੂੰ ਜਦੋਂ ਚਮਕੌਰ ਦੀ ਗੜ੍ਹੀ 'ਚੋਂ ਸਿੰਘਾਂ ਨੇ ਬੇਨਤੀਆਂ ਕਰਕੇ ਗਲ ਵਿੱਚ ਪੱਲੇ ਪਾ ਕੇ ਕਿਹਾ, ਇਹ ਪੰਥ ਬੇਨਤੀ ਕਰ ਰਿਹਾ ਹੈ ਕਿ ਆਪ ਜੀ ਕਿਲ੍ਹਾ ਛੋੜ ਜਾਓ, ਇਹ ਗੜ੍ਹੀ ਛੋੜ ਜਾਓ, ਰਾਤ ਦੇ ਅੱਜ ਦਾ ਹੀ ਸਮਾਂ ਹੈ, ਕੱਲ੍ਹ ਸਾਡੀਆਂ ਸ਼ਹੀਦੀਆਂ ਸਭ ਦੀਆਂ ਹੋ ਜਾਣੀਆਂ ਹਨ, ਆਪ ਜਾ ਕੇ ਫਿਰ ਸੱਚ ਨੂੰ ਖੜ੍ਹਾ ਕਰ ਲਓਗੇ, ਸਿੱਖੀ ਨੂੰ ਫਿਰ ਖੜ੍ਹਾ ਕਰ ਲਓਗੇ, ਹੋਰ ਮਜ਼ਲੂਮਾਂ ਤੋਂ ਸਿੱਖ ਸੱਚੇ ਸਿੱਖ ਮਨੁੱਖ ਬਣਾ ਲਵੋਗੇ। ਤਾਂ ਗੁਰੂ ਜੀ ਨੇ ਉਹਨਾਂ ਦੀ ਬੇਨਤੀ ਨੂੰ ਸਮਝਿਆ ਤੇ ਮਾਨਤਾ ਦਿੱਤੀ ਤੇ ਗੜ੍ਹੀ ਛੋੜ ਕੇ ਆਏ ਤੇ ਕਿਹਾ ਕਿ ਆਏ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਪਕੜ ਸਕਦੇ ਹੋ ਤਾਂ ਪਕੜ ਲਓ। ਤਾਂ ਗੁਰੂ ਆ ਗਿਆ। ਫਿਰ ਸਿੱਖ ਇਕੱਠੇ ਹੋਏ, ਕਰ ਲਿਆ। ਚੌਦ੍ਹਵੀਂ ਜੰਗ ਮੁਕਤਸਰ ਸਾਹਿਬ ਵਿਖੇ ਖਿਦਰਾਣੇ ਦੀ ਢਾਬ 'ਤੇ ਲੜੀ ਗਈ, ਉਹ ਵੀ ਦੋ ਸੌ ਸਿੰਘਾਂ ਦੇ ਨਾਲ, ਦੂਸਰੇ ਪਾਸੇ ਦਸ ਹਜ਼ਾਰ ਦੀ ਫੌਜ, ਉਹ ਵੀ ਜਿੱਤੀ। ਸੱਚ ਸੀ, ਸੱਚ ਦੇ ਕਾਰਨ ਹੀ ਇਹ ਵੀ ਜੰਗ ਜਿੱਤ ਲਈ ਤੇ ਜਾ ਕੇ ਠੰਡਾ ਹੋ ਕੇ ਜ਼ਾਲਮ ਬੈਠ ਗਿਆ। ਤੇ ਉੱਥੋਂ ਗੁਰੂ ਸਾਹਿਬ ਚੱਲਦੇ ਹਨ ਬਠਿੰਡੇ ਵੱਲ ਨੂੰ, ਦਮਦਮਾ ਸਾਹਿਬ ਨੂੰ। ਫਿਰ ਬਠਿੰਡੇ ਉਹਨਾਂ ਨੂੰ ਉਸ ਇਲਾਕੇ ਵਿੱਚ ਦੋ ਔਰੰਗਜ਼ੇਬ ਦੇ ਅਹਿਲਕਾਰ ਖਾਸ ਨੁਮਾਇੰਦੇ ਜੋ ਗੁਰੂ ਸਾਹਿਬ ਨੂੰ ਪਿੱਛਾ ਕਰਦੇ ਕਰਦੇ ਲੱਭਦੇ ਲੱਭਦੇ ਜਾ ਮਿਲੇ, ਜੋ ਗੁਰੂ ਸਾਹਿਬ ਦੇ ਸਤਿਕਾਰ ਵੀ ਦਿੰਦੇ ਸਨ, ਸਮਝਦੇ ਸਨ, ਵਿਦਵਾਨ ਲੋਕ ਸਨ। ਉਹਨਾਂ ਕਿਹਾ, ਗੁਰੂ ਜੀ ਆਪ ਹਾਰ ਮੰਨ ਲਓ, ਹਾਰ ਮੰਨ ਲਓ, ਅਸੀਂ ਸੁਲ੍ਹਾ ਕਰਾ ਦਿੰਦੇ ਹਾਂ, ਸਾਨੂੰ ਇਹ ਪਾਵਰ ਹੈ ਕਿ ਅਸੀਂ ਦੋਵਾਂ ਧਿਰਾਂ ਵਿੱਚ ਸੁਲ੍ਹਾ ਕਰਾ ਲਈਏ, ਤੁਸੀਂ ਹਾਰ ਮੰਨ ਲਓ ਅਤੇ ਔਰੰਗਜ਼ੇਬ ਨਾਲ ਸੁਲ੍ਹਾ ਹੋ ਜਾਏਗੀ, ਫਿਰ ਜਿੱਥੇ ਮਰਜ਼ੀ ਵਿਚਰੋ, ਫਿਰ ਖਾਲਸਾ ਖੜ੍ਹਾ ਕਰ ਲਓ। ਤਾਂ ਗੁਰੂ ਜੀ ਨੇ ਕਿਹਾ, ਮੈਂ ਹਾਰ ਕਿਵੇਂ ਮੰਨ ਲਵਾਂ? ਉਹ ਕਹਿੰਦੇ ਤੁਹਾਡੇ ਕੋਲ ਕੁਛ ਵੀ ਨਹੀਂ ਹੈ, ਨਾ ਤੁਹਾਡਾ ਸਿੰਘ ਰਹਿ ਗਿਆ, ਨਾ ਬੱਚੇ ਰਹਿ ਗਏ, ਨਾ ਪਰਿਵਾਰ ਹੈ, ਨਾ ਤੁਹਾਡੇ ਕੋਲ ਕੋਈ ਸਾਜ਼ੋ ਸਮਾਨ ਹੈ, ਕੁਛ ਵੀ ਨਹੀਂ ਹੈ ਤੁਹਾਡੇ ਕੋਲ, ਇੱਕੋ ਇੱਕ ਤੁਸੀਂ ਆਪ ਹੋ।
ਕੁਛ ਵੀ ਨਹੀਂ ਹੋ, ਤੁਸੀਂ ਹਾਰ ਮੰਨ ਲਓ, ਮੰਨ ਲਓ ਨਾ, ਗੱਲ ਖਤਮ ਕਰੋ। ਤਾਂ ਗੁਰੂ ਜੀ ਨੇ ਕਿਹਾ, ਮੈਂ ਹਾਰ ਕਿਵੇਂ ਮੰਨ ਲਵਾਂ? ਮੇਰੇ ਅੰਦਰ ਤਾਂ ਜੋ ਹੈ, ਜੋ ਸਭ ਤੋਂ ਦੁਨੀਆ ਦੀ ਵੱਡੀ ਚੀਜ਼ ਹੈ, ਸਭ ਤੋਂ ਵੱਡਾ ਮਾਲਕ ਹੈ, ਉਹ ਤਾਂ ਮੇਰੇ ਅੰਦਰ ਬੈਠਾ ਹੋਇਆ ਹੈ। ਮੈਂ ਕਿਵੇਂ ਹਾਰ ਮੰਨ ਸਕਦਾ? ਜੇ ਮੈਂ ਹਾਰ ਮੰਨ ਜਾਂਦਾ ਤਾਂ ਉਹ ਹਾਰ ਉਸ ਦੀ ਹੋ ਜਾਵੇਗੀ, ਉਹ ਪਰਮਾਤਮਾ ਵਾਹਿਗੁਰੂ ਦੀ ਹਾਰ ਹੋਵੇਗੀ ਜਿਹੜਾ ਮੇਰੇ ਅੰਦਰ ਬੈਠਾ ਹੋਇਆ ਹੈ। ਇਹ ਫਿਰ ਮੇਰੀ ਹਾਰ ਨਹੀਂ, ਉਹਦੀ ਹਾਰ ਹੈ। ਜਦ ਤੱਕ ਉਹ ਮੇਰੇ ਅੰਦਰ ਹੈ, ਮੈਂ ਹਾਰ ਨਹੀਂ ਮੰਨ ਸਕਦਾ। ਮੈਂ ਯੋਧਾ ਹਾਂ, ਯੋਧਾ ਹਾਂ, ਲੜਾਂਗਾ ਜਦ ਤੱਕ ਲੜ ਸਕਾਂਗਾ, ਲੜਾਂਗਾ। ਮੈਂ ਹੋਰ ਸੂਰਮੇ ਪੈਦਾ ਕਰਾਂਗਾ, ਲੜਾਂਗਾ। ਮੈਂ ਹਾਰ ਨਹੀਂ ਮੰਨਾਂਗਾ, ਕਿਉਂਕਿ ਮੈਂ ਗਲਤ ਨਹੀਂ ਹਾਂ, ਮੈਂ ਧਰਮੀ ਹਾਂ, ਮੈਂ ਅਧਰਮੀ ਨਹੀਂ ਹਾਂ। ਤੁਹਾਡੇ ਲੋਕ ਕੁਰਾਨ 'ਤੇ ਲਿਖ ਕੇ ਮੰਨਿਆ ਕਿ ਅਸੀਂ ਇੰਝ ਨਹੀਂ ਕਰਾਂਗੇ, ਤੇ ਫਿਰ ਕੀਤਾ, ਫਿਰ ਪਿੱਛੋਂ ਦੀ ਵਾਰ ਕੀਤਾ, ਪਿੱਠ 'ਚ ਵਾਰ ਕੀਤਾ। ਤੁਸੀਂ ਅਧਰਮੀ ਹੋ, ਤੁਸੀਂ ਹਾਰ ਗਏ ਹੋ, ਖਤਮ ਹੈ। ਔਰੰਗਜ਼ੇਬ ਹਾਰ ਚੁੱਕਾ ਹੈ। ਉਹਨਾਂ ਨੇ ਆਪਣੇ ਜ਼ਫਰਨਾਮੇ ਵਿੱਚ ਵੀ ਲਿਖਿਆ ਹੈ, ਤੂੰ ਹਾਰ ਗਿਆ ਹੈ, ਜੀਤ ਮੇਰੀ ਹੋਈ ਹੈ, ਮੇਰੇ ਅਕਾਲ ਪੁਰਖ ਦੀ ਹੋਈ ਹੈ, ਮੇਰੇ ਵਾਹਿਗੁਰੂ ਦੀ ਹੋਈ ਹੈ, ਤੂੰ ਹਾਰ ਚੁੱਕਾ ਹੈਗਾ। ਸੋ ਮੈਂ ਹਾਰ ਨਹੀਂ ਮੰਨਾਂਗਾ। ਗੁਰੂ ਪਿਆਰਿਓ, ਇਹ ਗੱਲ ਕਰਨ ਦਾ ਮਤਲਬ ਹੈ ਕਿ ਸੱਚ ਹੀ ਹਮੇਸ਼ਾ ਚੜ੍ਹਦੀ ਕਲਾ ਵਾਲਾ ਜ਼ਿੰਦਾ ਹੁੰਦਾ ਹੈ। ਸੱਚ ਸੱਚ ਨਾਲ ਹੀ ਨਿਬੇੜੇ ਹੁੰਦੇ ਹਨ। ਕਾਇਰਾਂ ਦੀ ਕੋਈ ਜ਼ਿੰਦਗੀ ਹੁੰਦੀ ਹੈ? ਮਰਦੇ ਰਹਿੰਦੇ ਨੇ, ਝੁਰਦੇ ਹੀ ਰਹਿੰਦੇ ਹਨ। ਇਸ ਦੇ ਉੱਤੇ ਮੈਂ ਅਗਲੀ ਵੀਡੀਓ ਵਿੱਚ ਤੁਹਾਡੇ ਨਾਲ ਜ਼ਿਕਰ ਜ਼ਿਕਰ ਕਰਾਂਗਾ ਕਿ ਕਿੱਥੇ ਸਾਡੇ ਗੁਰੂ ਸਾਹਿਬ ਸਨ, ਕਿੱਥੇ ਇਸ ਪਰਿਵਾਰਾਂ, ਕਿੱਥੇ ਕਿੱਥੇ ਗੁਰੂ ਸਾਹਿਬਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਅਤੇ ਸਾਨੂੰ ਪ੍ਰਫੁੱਲਤ ਕੀਤਾ ਸੀ, ਸਾਨੂੰ ਐਡਾ ਵੱਡਾ ਸੱਚ ਦਾ ਗ੍ਰੰਥ ਦਿੱਤਾ ਹੈਗਾ, ਗੁਰੂ ਗ੍ਰੰਥ ਸਾਹਿਬ, ਸ਼ਬਦ ਰੂਪ ਗੁਰੂ ਗ੍ਰੰਥ ਸਾਹਿਬ, ਜੋ ਸਦੀਵੀ ਲਈ ਗ੍ਰੰਥ ਬਣਾ ਦਿੱਤਾ। ਸੱਚ ਜਿਸ ਦਾ ਆਧਾਰ ਹੈ, ਜਿਸ ਦੇ ਵਿੱਚ ਪਿਆਰ ਹੈ, ਨਫ਼ਰਤ ਤਾਂ ਹੈ ਹੀ ਨਹੀਂ, ਐਸਾ ਗੁਰੂ ਸਾਨੂੰ ਦਿੱਤਾ। ਅੱਜ ਇਤਨਾ ਹੀ, ਅਗਲੇ ਐਪੀਸੋਡ ਵਿੱਚ ਅਗਲੀ ਗੱਲ ਕਰਾਂਗਾ, ਅਗਲੇ ਭਾਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਠੀਕ ਲੱਗੇ ਹੋਣ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟਸ ਵੀ ਕਰ ਦੇਣਾ ਜੀ। ਧੰਨਵਾਦ।